ਸਾਰੇ ਹੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਪੁਸਤਕ ਬੋਸਤਾਂ ਦਾ ਪਹਿਲਾ ਭਾਗ, ਯਾਨੀ ਕਿ ਪਹਿਲਾ ਅਧਿਆਇ, ਜਿਸ ਦਾ ਨਾਮ ਹੈ ਇਨਸਾਫ, ਰਾਜਨੀਤੀ ਅਤੇ ਸੰਸਾਰ ਬਾਰੇ। ਵਾਹਿਗੁਰੂ ਦੀਆਂ ਮਿਹਰਾਂ ਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਹੇ ਪਰਮਾਤਮਾ, ਤੂੰ ਇਸ ਫਕਰ ਲੋਕਾਂ ਦੇ ਦੋਸਤ ਸ਼ਾਹ ਨੂੰ, ਜਿਸ ਦੀ ਛਾਂ ਲੋਕਾਂ ਨੂੰ ਆਰਾਮ ਬਖਸ਼ਦੀ ਹੈ, ਲੰਬੇ ਸਮੇਂ ਤੱਕ ਲੋਕਾਂ ਦੇ ਸਿਰਾਂ ਤੇ ਰਹਿਣ ਦੇਵੀਂ। ਆਰਾਧਨਾ ਦੇ ਕਾਰਨ ਉਸ ਦੇ ਦਿਲ ਨੂੰ ਸੁਰਜੀਤ ਰੱਖ, ਆਸ ਦੇ ਬੂਟੇ ਤੋਂ ਉਸ ਨੂੰ ਲਾਭ ਦੇ। ਆਪਣੀ ਮਿਹਰ ਨਾਲ ਉਸ ਦੇ ਸਿਰ ਨੂੰ ਸੁਰਜੀਤ ਰੱਖ ਤੇ ਮੁਖ ਤੇ ਚਿਹਰੇ ਨੂੰ ਰੌਣਕ ਬਖਸ਼। ਹੇ ਸਾਦੀ, ਤੂੰ ਹਰ ਇੱਕ ਦੀ ਸੇਵਾ ਦੇ ਰਾਹ ਤੇ ਚੱਲਦਾ ਜਾ। ਜੇ ਤੇਰੇ ਵਿੱਚ ਸੱਚਾਈ ਹੈ ਤਾਂ ਪ੍ਰਗਟ ਕਰ। ਤੂੰ ਹਰ ਇੱਕ ਦੀ ਪਰਖ ਕਰਨ ਵਾਲਾ ਹੈ ਅਤੇ ਠੀਕ ਤੇ ਨੇਕ ਰਾਹ ਤੇ ਚੱਲਣ ਵਾਲਾ ਹੈ। ਤੂੰ ਸੱਚ ਕਹਿਣ ਤੇ ਸੁਣਨ ਵਾਲਾ ਹੈ। ਫਿਰ ਕੀ ਲੋੜ ਕਿ ਅਸਮਾਨ ਦੀਆਂ ਨੌ ਕੁਰਸੀਆਂ ਕਿਜ਼ਲ ਅਰਸਲਾਨ ਦੇ ਪੈਰਾਂ ਹੇਠਾਂ ਰੱਖੀਆਂ ਜਾਣ। ਇਹ ਨਾ ਕਹਿ ਕਿ ਮਾਨ ਇੱਜ਼ਤ ਦਾ ਪੈਰ ਅਸਮਾਨ ਉੱਤੇ ਰੱਖੋ, ਸਗੋਂ ਇਹ ਕਹਿ ਕਿ ਸੱਚਾਈ ਦਾ ਚਿਹਰਾ ਮਿੱਟੀ ਉੱਤੇ ਰੱਖੋ। ਤੂੰ ਆਪਣਾ ਸਿਰ ਵਾਹਿਗੁਰੂ ਦੀ ਆਰਾਧਨਾ ਸਦਕਾ ਉਸ ਦੇਹਲੀ ਤੇ ਰੱਖ, ਕਿਉਂਕਿ ਸੱਚ ਦੇ ਦੀਵਾਨਿਆਂ ਦਾ ਰਾਹ ਇਹੋ ਜਿਹਾ ਹੀ ਹੁੰਦਾ ਹੈ। ਜੇ ਤੂੰ ਬੰਦਾ ਹੈ ਤਾਂ ਇਸ ਦਰਵਾਜ਼ੇ ਉੱਤੇ ਆਪਣਾ ਸਿਰ ਰੱਖ, ਆਪਣੀ ਵਡਿੱਤਣ ਦਾ ਤਾਜ ਸਿਰੋਂ ਪਰੇ ਕਰ ਦੇ। ਆਰਾਧਨਾ ਸਮੇਂ ਸ਼ਾਹੀ ਲਿਬਾਸ ਨਾ ਪਹਿਨ। ਸੱਚੇ ਫਕੀਰਾਂ ਵਾਂਗੂ ਸੱਚ ਸੱਚ ਕਹਿ, ਸੱਚੇ ਫਕੀਰਾਂ ਵਾਂਗੂ ਸੱਚ ਸੱਚ ਕਹਿ ਦੇ ਕਿ ਹੇ ਰੱਬਾ, ਤੂੰ ਬਹੁਤ ਅਮੀਰ ਹੈ, ਤਕੜਾ ਹੈ, ਫਕਰਾਂ ਦੀ ਪਰਵਰਿਸ਼ ਕਰਦਾ ਹੈ। ਮੈਂ ਤਾਂ ਨਾ ਦੇਸ਼ ਦਾ ਰਾਜਾ ਹਾਂ, ਨਾ ਹੁਕਮ ਕਰਨ ਵਾਲਾ ਹਾਂ। ਮੈਂ ਤਾਂ ਤੇਰੇ ਬੂਹੇ ਦੇ ਫਕਰਾਂ ਵਿੱਚੋਂ ਇੱਕ ਹਾਂ। ਮੇਰੇ ਹੱਥ ਤੇ ਕਰਮ ਕੁਝ ਨਹੀਂ ਕਰ ਸਕਦੇ। ਜੇ ਤੇਰੀ ਮਿਹਰ ਦਾ ਹੱਥ ਮੇਰੇ ਸਿਰ ਤੇ ਹੈ ਤਾਂ ਸਭੋ ਕੁਝ ਹੋ ਸਕਦਾ ਹੈ। ਤੂੰ ਮੈਨੂੰ ਭਲਾਈ ਦਾਨ ਦੇ। ਤੇਰੇ ਬਿਨਾਂ ਮੇਰੇ ਪਾਸੋਂ ਕਿਵੇਂ ਭਲਾਈ ਹੋ ਸਕਦੀ ਹੈ? ਫਕਰ ਵਾਂਗੂ ਰਾਤ ਨੂੰ ਅਰਦਾਸ ਕਰ, ਜੇ ਦਿਨ ਵੇਲੇ ਰਾਜ ਕਰਨਾ ਚਾਹੁੰਦਾ ਹੈ, ਤਾਂ ਜੋ ਤੇਰੇ ਦਰ ਤੇ ਘੁਮੰਡੀ ਘਸਿਆਰੇ ਬਣ ਕੇ ਖੜ੍ਹੇ ਦਿਸਣ ਅਤੇ ਤੇਰਾ ਸਿਰ ਉਸ ਦੇ ਸਿਮਰਨ ਦੀ ਦਹਿਲੀਜ਼ ਤੇ ਹੋਵੇ। ਪਰਜਾ ਲਈ ਉਹੀ ਰਾਜਾ ਚੰਗਾ ਹੁੰਦਾ ਹੈ ਜੋ ਬੰਦਾ ਬਣ ਕੇ ਵਾਹਿਗੁਰੂ ਦੇ ਸਿਮਰਨ ਦਾ ਹੱਕ ਅਦਾ ਕਰ ਰਿਹਾ ਹੋਵੇ।
ਅੱਗੇ ਕਹਾਣੀ ਹੈ। ਕਹਾਣੀ: ਮੈਂ ਰੂਦਬਾਰ ਦੇ ਮੈਦਾਨ ਵਿੱਚ ਇੱਕ ਵਿਅਕਤੀ ਨੂੰ ਤੱਕਿਆ। ਉਹ ਮੇਰੇ ਅੱਗੇ ਇੱਕ ਚੀਤੇ ਉੱਤੇ ਸਵਾਰ ਹੋ ਕੇ ਆਇਆ। ਮੈਂ ਉਸ ਨੂੰ ਵੇਖ ਕੇ ਇੰਨਾ ਡਰ ਗਿਆ ਕਿ ਮੇਰੇ ਪੈਰ ਚੱਲਣੋਂ ਆਰੀ ਹੋ ਗਏ। ਉਸਨੇ ਹੱਸਦਿਆਂ ਆਪਣਾ ਹੱਥ ਆਪਣੇ ਬੁੱਲ੍ਹਾਂ ਉੱਤੇ ਰੱਖਿਆ ਤੇ ਆਖਿਆ, ਹੇ ਸਾਦੀ, ਜੋ ਕੁਝ ਤੂੰ ਹੁਣ ਵੇਖਦਾ ਹੈ, ਹੈਰਾਨ ਨਾ ਹੋ। ਤੂੰ ਵੀ ਰੱਬ ਦੇ ਹੁਕਮ ਤੋਂ ਆਪਣੀ ਗਰਦਨ ਨਾ ਮੋੜ, ਫਿਰ ਤੇਰੇ ਹੁਕਮ ਤੋਂ ਵੀ ਕੋਈ ਗਰਦਨ ਨਹੀਂ ਮੋੜੇਗਾ। ਜਦੋਂ ਰਾਜਾ ਰੱਬੀ ਹੁਕਮ ਮੰਨੇ ਤਾਂ ਰੱਬ ਵੀ ਬਹੁਤ ਪ੍ਰਸੰਨ ਹੁੰਦਾ ਹੈ ਤੇ ਮਦਦ ਕਰਦਾ ਹੈ। ਜਦੋਂ ਵਾਹਿਗੁਰੂ ਤੈਨੂੰ ਆਪਣਾ ਮਿੱਤਰ ਖਿਆਲ ਕਰੇ ਤਾਂ ਉਸ ਵੱਲੋਂ ਤੈਨੂੰ ਵੈਰੀਆਂ ਹਵਾਲੇ ਕਰਨਾ ਅਸੰਭਵ ਹੈ। ਠੀਕ ਰਾਹ ਇਹੋ ਹੈ, ਇਸ ਉੱਪਰ ਚੱਲ, ਮੋਹ ਨਾ ਫੇਰ। ਤੂੰ ਇਸ ਰਾਹ ਉੱਤੇ ਚੱਲ ਕੇ ਆਪਣਾ ਮੰਤਵ ਪ੍ਰਾਪਤ ਕਰ। ਉਪਦੇਸ਼ ਉਸ ਨੂੰ ਲਾਭ ਦਿੰਦਾ ਹੈ ਜਿਸ ਨੂੰ ਸਾਦੀ ਦੀ ਲਿਖਤ ਸੋਹਣੀ ਅਤੇ ਚੰਗੀ ਲੱਗੇ। ਅੱਗੇ ਹੈ ਜੀ ਨੌਸ਼ੇਰਵਾਂ ਵੱਲੋਂ ਬੇਟੇ ਹੁਰਮਜ਼ ਨੂੰ ਉਪਦੇਸ਼। ਮੈਨੂੰ ਪਤਾ ਲੱਗਿਆ ਕਿ ਨੌਸ਼ੇਰਵਾਂ ਦੇ ਮਰਨ ਵੇਲੇ ਆਪਣੇ ਬੇਟੇ ਹੁਰਮਜ਼ ਨੂੰ ਇੱਦਾਂ ਕਿਹਾ ਸੀ ਕਿ ਫ਼ਕਰ ਦੇ ਦਿਲ ਦੀ ਦੇਖਭਾਲ ਕਰ। ਤੂੰ ਆਪਣੇ ਸੁੱਖ ਸ਼ਾਂਤੀ ਬਾਰੇ ਹੀ ਚਿੰਤਾਤੁਰ ਨਾ ਹੋ। ਜੇ ਤੂੰ ਆਪਣਾ ਹੀ ਸੁੱਖ ਲੋੜੇਂਗਾ ਤਾਂ ਤੇਰੇ ਦੇਸ਼ ਵਿੱਚ ਕੋਈ ਸੁਖੀ ਨਹੀਂ ਰਹੇਗਾ। ਕਿਸੇ ਅਕਲਮੰਦ ਬੰਦੇ ਨੂੰ ਇਹ ਚੰਗਾ ਨਹੀਂ ਲੱਗੇਗਾ ਕਿ ਬਘਿਆੜ ਬੱਕਰੀਆਂ ਵਿੱਚ ਆ ਵੜੇ ਤੇ ਆਜੜੀ ਸੁੱਤਾ ਪਿਆ ਘੁਰਾੜੇ ਮਾਰੇ। ਸੋ ਗਰੀਬ ਫ਼ਕਰ ਵੱਲ ਧਿਆਨ ਦੇ, ਕਿਉਂਕਿ ਬਾਦਸ਼ਾਹ ਦੇ ਸਿਰ ਤੇ ਤਾਜ ਪਰਜਾ ਕਰਕੇ ਹੀ ਸੋਹੰਦਾ ਹੈ। ਪਰਜਾ ਜੜ੍ਹ ਹੁੰਦੀ ਹੈ ਤੇ ਬਾਦਸ਼ਾਹ ਦਰੱਖਤ। ਪੁੱਤਰਾ, ਦਰੱਖਤ ਜੜ੍ਹ ਕਰਕੇ ਹੀ ਮਜ਼ਬੂਤ ਹੁੰਦਾ ਹੈ। ਜਦ ਤੱਕ ਸੰਭਵ ਹੋਵੇ ਪਰਜਾ ਦੇ ਦਿਲ ਨੂੰ ਜ਼ਖਮੀ ਨਾ ਕਰ। ਜੇ ਅਜਿਹਾ ਕਰਦਾ ਹੈ ਤਾਂ ਆਪਣੀ ਜੜ੍ਹ ਆਪ ਪੁੱਟਦਾ ਹੈ। ਜੇ ਤੈਨੂੰ ਸਿੱਧਾ ਰਾਹ ਚਾਹੀਦਾ ਹੈ ਤਾਂ ਪਵਿੱਤਰ ਤੇ ਨੇਕ ਆਤਮਾਵਾਂ ਦੇ ਰਾਹ 'ਤੇ ਚੱਲ। ਜੋ ਆਪਣੇ ਦੇਸ਼ ਦੇ ਨੁਕਸਾਨ ਤੋਂ ਡਰੇਗਾ, ਉਹ ਪਰਜਾ ਨੂੰ ਦੁੱਖ ਦੇਣਾ ਪਸੰਦ ਨਹੀਂ ਕਰੇਗਾ। ਜੇ ਉਸ ਦਾ ਸੁਭਾਅ ਇਸ ਅਨੁਸਾਰ ਨਹੀਂ ਹੈ ਤਾਂ ਉਹਦੇ ਦੇਸ਼ ਵਿੱਚ ਸ਼ਾਂਤੀ ਦੀ ਖੁਸ਼ਬੂ ਨਹੀਂ ਆ ਸਕਦੀ। ਜੇਕਰ ਤੂੰ ਹੋਰਾਂ ਦਾ ਪਾਬੰਦ ਹੈ ਤਾਂ ਉਹਨਾਂ ਦੀਆਂ ਪਸੰਦਾਂ ਦਾ ਵੀ ਖਿਆਲ ਰੱਖ। ਜੇ ਤੂੰ ਕਲਾਕਾਰ ਹੈ ਤਾਂ ਆਪਣਾ ਰਾਹ ਫੜ। ਜੇ ਤੂੰ ਕਲਾਕਾਰ ਹੈ ਤਾਂ ਆਪਣਾ ਰਾਹ ਫੜ। ਉਸ ਮੁਲਕ ਵਿੱਚ ਕਦੇ ਸ਼ਾਂਤੀ ਬਾਰੇ ਨਾ ਸੋਚ ਕਿ ਹੋਵੇਗੀ ਜਿਸ ਦੀ ਪਰਜਾ ਰਾਜੇ ਤੋਂ ਦੁਖੀ ਹੋਵੇ। ਦਲੇਰ ਘਮੰਡੀਆਂ ਤੋਂ ਡਰਦਾ ਰਹਿ ਤੇ ਜਿਹੜੇ ਰੱਬ ਤੋਂ ਡਰਨ ਉਹਨਾਂ ਤੋਂ ਵੀ ਡਰ। ਜਿਹੜਾ ਰਾਜਾ ਆਪਣੀ ਪਰਜਾ ਨੂੰ ਸਤਾਏਗਾ, ਸਮਝ ਕਿ ਉਸ ਦਾ ਦੇਸ਼ ਵੀ ਸੁਪਨੇ ਵਿੱਚ ਹੀ ਵਸੇਗਾ। ਅੱਤਿਆਚਾਰ, ਖਰਾਬੀ ਤੇ ਬਦਨਾਮੀ ਅੱਤਿਆਚਾਰ ਖਰਾਬੀ ਤੇ ਬਦਨਾਮੀ ਦੀ ਜੜ੍ਹ ਹੈ। ਚੰਗੇ ਲੋਕ ਇਸ ਵੱਲ ਪੂਰਾ ਧਿਆਨ ਰੱਖਦੇ ਹਨ। ਪਰਜਾ ਨੂੰ ਜ਼ੁਲਮ ਨਾਲ ਖਤਮ ਨਹੀਂ ਕਰਨਾ ਚਾਹੀਦਾ, ਕਿਉਂਕਿ ਪਰਜਾ ਹੀ ਰਾਜ ਦਾ ਸਹਾਰਾ ਬਣਦੀ ਹੈ। ਕਾਮਿਆਂ ਦੀ ਕਦਰ ਕਰ ਤੇ ਖੁਸ਼ ਰੱਖ, ਕਿਉਂਕਿ ਖੁਸ਼ ਰਹਿਣ ਵਾਲਾ ਕਾਮਾ ਕੰਮ ਜ਼ਿਆਦਾ ਕਰਦਾ ਹੈ। ਜੋ ਪੁਰਸ਼ ਨੇਕੀ ਕਰੇ, ਉਸ ਨਾਲ ਬੁਰਾਈ ਕਰਨੀ ਮਰਦਪੁਣਾ ਨਹੀਂ ਹੈ। ਉਸ ਤੋਂ ਅੱਗੇ ਹੈ ਜੀ ਖੁਸਰੋ ਦਾ ਸ਼ਹਿਰੋਈਆ ਨੂੰ ਉਪਦੇਸ਼। ਮੈਂ ਸੁਣਿਆ ਕਿ ਜਦੋਂ ਸ਼ਹਿਰੋਈਆ ਨੂੰ ਦਿਸਣੋਂ ਬੰਦ ਹੋ ਗਿਆ, ਉਸ ਵੇਲੇ ਖੁਸਰੋ ਨੇ ਉਸ ਨੂੰ ਕਿਹਾ ਕਿ ਤੂੰ ਭਾਵੇਂ ਜਿਵੇਂ ਤੇਰੀ ਮਰਜ਼ੀ ਹੋਵੇ ਕਾਇਮ ਰਹਿ, ਪਰ ਪਰਜਾ ਦੀ ਭਲਾਈ ਨੂੰ ਮੁੱਖ ਰੱਖ। ਪੁੱਤਰਾ, ਤੂੰ ਅਕਲ ਤੋਂ ਮੂੰਹ ਨਾ ਫੇਰ, ਤਾਂ ਜੋ ਪਰਜਾ ਤੇਰੇ ਵੱਲੋਂ ਮੂੰਹ ਨਾ ਫੇਰੇ। ਪਰਜਾ ਜ਼ੁਲਮ ਕਰਨ ਵਾਲੇ ਤੋਂ ਕੰਨੀ ਕਤਰਾਂਦੀ ਹੈ ਤੇ ਉਸ ਨੂੰ ਭੈੜਾ ਨਾਉਂ ਦੁਨੀਆ ਵਿੱਚ ਫੈਲਾ ਦਿੰਦੀ ਹੈ। ਜਿਹੜਾ ਵੀ ਭੈੜੀ ਨੀਂਹ ਰੱਖਦਾ ਹੈ, ਬਹੁਤ ਜਲਦੀ ਹੀ ਆਪਣੀ ਜੜ੍ਹ ਆਪ ਪੁੱਟ ਲੈਂਦਾ ਹੈ। ਯਾਦ ਰੱਖ ਕਿ ਬੱਚਿਆਂ ਤੇ ਇਸਤਰੀਆਂ ਦੇ ਦੁਖਦੇ ਦਿਲਾਂ ਦਾ ਧੂੰਆਂ ਸ਼ੇਰ ਅਤੇ ਤਲਵਾਰ ਤੋਂ ਵੀ ਵੱਧ ਜ਼ਖਮੀ ਕਰਦਾ ਹੈ। ਇੱਕ ਵਿਧਵਾ ਦਾ ਜਗਾਇਆ ਦੀਵਾ ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਆਰ ਬਣ ਕੇ ਸਾਰੇ ਦੇ ਸਾਰੇ ਸ਼ਹਿਰ ਨੂੰ ਭਸਮ ਕਰ ਦਿੰਦਾ ਹੈ। ਜੋ ਰਾਜ ਕਰਨ ਵੇਲੇ ਇਨਸਾਫ ਦੀ ਤੱਕੜੀ ਸਾਵੇਂ ਤੋਲਦਾ ਹੈ, ਉਸ ਤੋਂ ਵੱਧ ਕੇ ਚੰਗੇ ਭਾਗਾਂ ਵਾਲਾ ਸੰਸਾਰ ਵਿੱਚ ਹੋਰ ਕੌਣ ਹੋ ਸਕਦਾ ਹੈ? ਅਜਿਹੇ ਬੰਦੇ ਦੀ ਜਦੋਂ ਦੁਨੀਆ ਵਿੱਚੋਂ ਜਾਣ ਦੀ ਵਾਰੀ ਆਉਂਦੀ ਹੈ, ਤਾਂ ਲੋਕ ਉਸ ਦੀ ਕਬਰ 'ਤੇ ਪੁੱਜ ਕੇ ਕਹਿੰਦੇ ਨੇ ਕਿ ਇਸ ਉੱਤੇ ਵਾਹਿਗੁਰੂ ਮਿਹਰ ਕਰੇ। ਜਦ ਸੰਸਾਰ ਵਿੱਚ ਹਰ ਚੰਗੇ ਤੇ ਮਾੜੇ ਵਿਅਕਤੀ ਨੇ ਮਰਨਾ ਹੈ, ਤਾਂ ਇਹੋ ਗੱਲ ਵਧੀਆ ਹੈ ਕਿ ਲੋਕ ਤੇਰਾ ਜ਼ਿਕਰ ਭਲਾਈ ਨਾਲ ਕਰਨ। ਨੇਕ ਤੇ ਪਾਕ ਸਾਫ਼ ਵਿਅਕਤੀ ਦੇਸ਼ ਦਾ ਉਸਰਈਆ ਹੁੰਦਾ ਹੈ। ਇਸ ਲਈ ਪਰਜਾ ਉੱਤੇ ਵਾਹਿਗੁਰੂ ਤੋਂ ਡਰਨ ਵਾਲੇ ਦੀ ਨਿਯੁਕਤੀ ਕਰ। ਜੋ ਵਿਅਕਤੀ ਲੋਕਾਂ ਨੂੰ ਸਤਾ ਕੇ ਤੇਰਾ ਭਲਾ ਕਰਦਾ ਹੈ, ਉਹ ਲੋਕਾਂ ਦਾ ਖੂਨੀ ਤੇ ਤੇਰਾ ਦੋਖੀ ਹੈ। ਅਜਿਹੇ ਵਿਅਕਤੀ ਦੇ ਹੱਥਾਂ ਵਿੱਚ ਰਾਜ ਦੀ ਬਾਗਡੋਰ ਸੰਭਾਲਣਾ ਬਹੁਤ ਵੱਡੀ ਭੁੱਲ ਹੈ, ਜਿਸ ਕਰਕੇ ਪਰਜਾ ਉਸ ਦੇ ਸਹਾਰੇ ਹੋ ਕੇ ਪਰਮਾਤਮਾ ਤੋਂ ਉਹ ਮੰਗਣ। ਜੋ ਵਿਅਕਤੀ ਚੰਗਿਆਈਆਂ ਪਾਲਦਾ ਹੈ, ਉਹ ਬੁਰਾਈ ਵੱਲ ਨਹੀਂ ਜਾਂਦਾ। ਸੋ ਜੇ ਮਾੜੇ ਬੰਦਿਆਂ ਨੂੰ ਪਾਲੇਂਗਾ ਤਾਂ ਖੁਦ ਆਪਣੀ ਜਾਨ ਦਾ ਵੈਰੀ ਹੋਵੇਂਗਾ। ਵੈਰੀ ਨੂੰ ਸਿਰਫ ਉਸ ਦਾ ਮਾਲ ਅਸਬਾਬ ਜ਼ਬਤ ਕਰਕੇ ਸਜ਼ਾ ਨਾ ਦੇ, ਸਗੋਂ ਉਸ ਦੀ ਸਦਾ ਲਈ ਜੜ੍ਹ ਪੁੱਟ। ਅੱਤਿਆਚਾਰੀ ਦੇ ਕੰਮ ਤੇ ਸੰਤੁਸ਼ਟਤਾ ਪ੍ਰਗਟ ਨਾ ਕਰ। ਉਸ ਦੇ ਮੋਟਾਪੇ ਤੋਂ ਉਸ ਦੀ ਖੱਲੜੀ ਉਧੇੜ ਦੇ। ਬਘਿਆੜ ਦਾ ਸਿਰ ਪਹਿਲਾਂ ਕਲਮ ਕਰ ਦੇਣਾ ਚਾਹੀਦਾ ਹੈ, ਨਾ ਕਿ ਉਸ ਵੇਲੇ ਜਦੋਂ ਉਹ ਲੋਕਾਂ ਦੀਆਂ ਬੱਕਰੀਆਂ ਪਾੜ ਸੁੱਟੇ।
ਅੱਗੇ ਇੱਕ ਕਹਾਣੀ ਹੈ ਜੀ। ਇੱਕ ਸੌਦਾਗਰ ਨੂੰ ਜਦੋਂ ਕੁਝ ਚੋਰਾਂ ਨੇ ਘੇਰ ਲਿਆ ਤਾਂ ਉਸਨੇ ਕਿੰਨਾ ਸੋਹਣਾ ਕਿਹਾ ਕਿ ਜਦ ਡਾਕੂ ਸ਼ਕਤੀਸ਼ਾਲੀ ਹੋ ਜਾਣ ਤਾਂ ਫੌਜੀ ਇਸਤਰੀਆਂ ਦੇ ਸਮਾਨ ਹੁੰਦੇ ਹਨ। ਜਿਹੜੇ ਰਾਜੇ ਨੇ ਵੀ ਸੌਦਾਗਰਾਂ ਨੂੰ ਸਤਾਇਆ, ਉਸਨੇ ਸ਼ਹਿਰ ਦੇ ਫੌਜ ਲਈ ਇੱਛਾਈ ਦਾ ਕੰਮ ਬੰਦ ਕਰ ਦਿੱਤਾ। ਸਿਆਣੇ ਲੋਕ ਉਸ ਥਾਂ ਫਿਰ ਨਹੀਂ ਜਾਂਦੇ ਜਦ ਉਹ ਉੱਥੇ ਭੈੜੇ ਰਿਵਾਜ ਦਾ ਰੌਲਾ ਰੱਪਾ ਸੁਣ ਲੈਣ। ਜਦ ਤੈਨੂੰ ਚੰਗਾ ਨਾਉਂ ਅਤੇ ਨੇਕੀ ਚੰਗੀ ਲੱਗੇ ਤਾਂ ਸੌਦਾਗਰਾਂ ਅਤੇ ਸੁਨੇਹਾ ਲੈ ਜਾਣ ਵਾਲਿਆਂ ਨਾਲ ਵਧੀਆ ਵਰਤਾਓ ਕਰ। ਵੱਡੇ ਲੋਕ ਯਾਤਰੀਆਂ ਨੂੰ ਜਾਨ ਬਰਾਬਰ ਸਮਝਦੇ ਹਨ, ਕਿਉਂਕਿ ਉਹ ਲੋਕ ਉਸ ਦਾ ਨਾਉਂ ਸੰਸਾਰ ਵਿੱਚ ਫੈਲਾ ਦਿੰਦੇ ਹਨ। ਉਹ ਰਾਹ ਛੇਤੀ ਹੀ ਤਬਾਹ ਹੋ ਜਾਂਦਾ ਹੈ ਜਦੋਂ ਪਰਦੇਸੀ ਦੁਖੀ ਹੋ ਕੇ ਵਾਪਸ ਜਾਣ। ਇਸ ਲਈ ਪਰਦੇਸੀ ਦਾ ਮਿੱਤਰ ਅਤੇ ਯਾਤਰੂ ਦਾ ਸਹਿਯੋਗੀ ਹੋ ਜਾ, ਕਿਉਂਕਿ ਉਹ ਤੇਰਾ ਨਾਮ ਦੂਰ ਦੁਰਾਡੇ ਪਹੁੰਚਾਉਣ ਵਾਲੇ ਹਨ। ਪ੍ਰਾਹੁਣੇ ਨੂੰ ਚੰਗਾ ਰੱਖ, ਯਾਤਰੀਆਂ ਨਾਲ ਪਿਆਰ ਕਰ ਤੇ ਉਹਨਾਂ ਦੇ ਦੁੱਖ ਤਕਲੀਫਾਂ ਤੋਂ ਵੀ ਬਚ। ਬਿਗਾਨੇ ਤੋਂ ਬਚਣਾ ਹੀ ਚੰਗਾ ਹੁੰਦਾ ਹੈ, ਕਿਉਂਕਿ ਮਿੱਤਰ ਦੇ ਪਹਿਰਾਵੇ ਵਿੱਚ ਕੋਈ ਦੁਸ਼ਮਣ ਵੀ ਹੋ ਸਕਦਾ ਹੈ। ਆਪਣੇ ਬਜ਼ੁਰਗਾਂ ਦੀ ਪਦਵੀ ਉੱਚੀ ਕਰ, ਕਿਉਂਕਿ ਪਾਲੇ ਹੋਏ ਤੋਂ ਬੇਈਮਾਨੀ ਨਹੀਂ ਹੁੰਦੀ। ਜਦੋਂ ਤੇਰਾ ਸੇਵਾਦਾਰ ਪੁਰਾਣਾ ਹੋ ਜਾਵੇ, ਉਸ ਦੀ ਤਨਖਾਹ ਵਧਾਉਣਾ ਨਾ ਭੁੱਲ ਅਤੇ ਜੇ ਬੁਢਾਪੇ ਕਾਰਨ ਸੇਵਾ ਨਾ ਕਰ ਸਕੇ ਤਾਂ ਉਸ ਉੱਤੇ ਕਿਰਪਾ ਕਰਕੇ ਉਸ ਦੀ ਪਾਲਣਾ ਕਰ, ਕਿਉਂਕਿ ਤੂੰ ਸਮਰੱਥ ਹੈ। ਇੱਕ ਹੋਰ ਕਹਾਣੀ ਹੈ ਜੀ। ਕਹਾਣੀ ਮੈਂ ਸੁਣਿਆ ਕਿ ਜਦੋਂ ਖੁਸਰੋ ਨੇ ਸ਼ਾਹਪੂਰ ਦੇ ਨਾਂ ਉੱਤੇ ਕਲਮ ਫੇਰ ਦਿੱਤੀ ਤਾਂ ਉਹ ਚੁੱਪ ਰਿਹਾ ਤੇ ਕੁਝ ਵੀ ਨਾ ਬੋਲਿਆ। ਜਦੋਂ ਗਰੀਬੀ ਕਾਰਨ ਉਸ ਦੀ ਹਾਲਤ ਬਹੁਤ ਮੰਦੀ ਹੋ ਗਈ ਤਾਂ ਉਸਨੇ ਇਹ ਕਹਾਣੀ ਰਾਜੇ ਨੂੰ ਲਿਖ ਕੇ ਭੇਜੀ। ਹੇ ਬਾਦਸ਼ਾਹ, ਹੇ ਦੇਸ਼ ਵਿੱਚ ਇਨਸਾਫ ਕਰਨ ਵਾਲੇ, ਮੈਂ ਜਦੋਂ ਨਿਕੰਮਾ ਹੋ ਗਿਆ ਹਾਂ, ਤੂੰ ਐਸ਼ ਦਾ ਜੀਵਨ ਬਿਤਾ ਰਿਹਾ ਹੈ। ਤੈਨੂੰ ਪਤਾ ਹੈ ਕਿ ਮੈਂ ਆਪਣੀ ਸਾਰੀ ਜਵਾਨੀ ਤੇਰੇ ਲੇਖੇ ਲਾ ਦਿੱਤੀ ਹੈ। ਤੂੰ ਹੁਣ ਮੈਨੂੰ ਬੁਢਾਪੇ ਵਿੱਚ ਆਪਣੇ ਪਾਸੋਂ ਨਾ ਭਜਾ। ਉਹ ਪਰਦੇਸੀ ਜਿਸ ਦਾ ਦਿਮਾਗ ਫਸਾਦ ਨਾਲ ਭਰਪੂਰ ਹੋਵੇ, ਉਸ ਨੂੰ ਦੁੱਖ ਨਾ ਦੇ, ਉਸ ਨੂੰ ਦੇਸ਼ੋਂ ਕੱਢ ਦੇ। ਜੇ ਤੂੰ ਉਸ ਉੱਤੇ ਆਪਣਾ ਗੁੱਸਾ ਨਾ ਕੱਢੇ ਤਾਂ ਉਚਿਤ ਹੈ, ਕਿਉਂਕਿ ਉਸ ਦੀਆਂ ਵੈਰੀ ਉਸ ਦੀਆਂ ਭੈੜੀਆਂ ਆਦਤਾਂ ਉਸ ਦੇ ਪਿੱਛੇ ਪਈਆਂ ਹੋਈਆਂ ਹਨ। ਜੇ ਉਸ ਦੀ ਮਾਤ ਭੂਮੀ ਫਾਰਸ ਹੋਵੇ ਤਾਂ ਉਸ ਨੂੰ ਸਨਾ, ਸ਼ਕਲਾਬ ਅਤੇ ਰੂਸ ਵਿੱਚ ਨਾ ਭੇਜ, ਸਗੋਂ ਉਸ ਨੂੰ ਥੋੜ੍ਹੀ ਦੇਰ ਵੀ ਨਾ ਰਹਿਣ ਦੇ, ਕਿਉਂਕਿ ਹੋਰਾਂ ਨੂੰ ਮੁਸੀਬਤ ਫਸਾਉਣਾ ਪਾਪ ਹੈ। ਨਾਲੇ ਉਹ ਲੋਕ ਕਹਿਣਗੇ ਕਿ ਰੱਬ ਕਰੇ ਉਹ ਦੇਸ਼ ਉੱਜੜ ਜਾਵੇ ਜਿੱਥੋਂ ਇਹ ਲੋਕ ਉੱਜੜ ਕੇ ਆਏ। ਜੇ ਕੋਈ ਕੰਮ ਕਿਸੇ ਨੂੰ ਸੰਭਾਲਣਾ ਹੋਵੇ ਤਾਂ ਅਮੀਰਾਂ ਨੂੰ ਲੱਭ, ਕਿਉਂਕਿ ਗਰੀਬ ਨੂੰ ਰਾਜਿਆਂ ਦਾ ਡਰ ਨਹੀਂ ਹੁੰਦਾ। ਜਦੋਂ ਗਰੀਬ ਤੋਂ ਕੋਈ ਕਸੂਰ ਹੋ ਜਾਵੇ, ਉਸ ਪਾਸੋਂ ਰੋਣ ਪਿੱਟਣ ਬਿਨਾਂ ਕੁਝ ਵੀ ਨਹੀਂ ਮਿਲਦਾ। ਪਰ ਜਦੋਂ ਦੀਵਾਨ ਇਮਾਨਦਾਰੀ ਛੱਡ ਦੇਵੇ, ਉਸ ਉੱਤੇ ਨਿਗਰਾਨ ਨਿਯਤ ਕਰ ਦੇ। ਜੇ ਉਹ ਵੀ ਉਸ ਨਾਲ ਹੀ ਮਿਲ ਜਾਵੇ ਤਾਂ ਦੀਵਾਨ ਉੱਤੇ ਨਿਗਰਾਨੀ ਕਰਨ ਵਾਲੇ ਤੋਂ ਕੰਮ ਲੈ। ਪਰਮਾਤਮਾ ਤੋਂ ਡਰਨ ਵਾਲੇ ਨਾਲ ਮੇਲ ਰੱਖ, ਉਸ ਨਾਲ ਮੇਲ ਨਾ ਰੱਖ ਜੋ ਤੈਥੋਂ ਡਰੇ। ਪਰਖ ਪੜਤਾਲ ਕਰ, ਗਿਣਤੀ ਮਿਣਤੀ ਕਰ ਤੇ ਅਕਲਮੰਦ ਹੋ ਕੇ ਬਹਿ ਕੇ, ਕਿਉਂਕਿ 100 ਵਿੱਚੋਂ ਇੱਕ ਵੀ ਤੈਨੂੰ ਇਮਾਨਦਾਰ ਨਹੀਂ ਲੱਭੇਗਾ। ਇੱਕ ਕੌਮ ਤੇ ਇੱਕ ਪੇਸ਼ੇ ਵਾਲੇ ਦੋ ਬੰਦਿਆਂ ਨੂੰ ਇੱਕ ਜਗ੍ਹਾ ਕੰਮ 'ਤੇ ਨਹੀਂ ਤੋਰਨਾ ਚਾਹੀਦਾ। ਕੀ ਪਤਾ ਉਹ ਆਪੋ ਵਿੱਚ ਮਿਲ ਕੇ ਮਿੱਤਰ ਬਣ ਜਾਣ, ਇੱਕ ਚੋਰ ਹੋ ਜਾਵੇ ਤੇ ਦੂਜਾ ਲੁਕਾਉਣ ਵਾਲਾ। ਜਦੋਂ ਚੋਰ ਆਪੇ ਵਿੱਚੋਂ ਡਰ ਭੈ ਰੱਖਣ ਤਾਂ ਟੋਲਾ ਉਹਨਾਂ ਵਿੱਚੋਂ ਬਚ ਕੇ ਨਿਕਲਦਾ ਹੈ। ਜੇ ਕਿਸੇ ਨੂੰ ਤੂੰ ਪਦਵੀ ਤੋਂ ਲਾਹ ਦੇਵੇਂ, ਕੁਝ ਦਿਨਾਂ ਪਿੱਛੋਂ ਉਸ ਦੇ ਅਪਰਾਧ ਮੁਆਫ ਕਰ ਦੇ। ਕਿਸੇ ਲੋੜਵੰਦ ਦਾ ਕੰਮ ਨੇਪਰੇ ਚਾੜ੍ਹਨਾ ਹਜ਼ਾਰਾਂ ਬੰਦਿਆਂ ਨੂੰ ਕੈਦੋਂ ਬਰੀ ਕਰਨ ਨਾਲੋਂ ਚੰਗਾ ਹੁੰਦਾ ਹੈ। ਹਰ ਕੰਮ ਦਾ ਜ਼ਿੰਮੇਵਾਰ ਲਿਖਾਰੀ ਨੂੰ ਬਣਾ, ਕਿਉਂਕਿ ਉਹ ਭੁੱਲ ਕਰੇਗਾ ਤੇ ਨਾ ਆਸ ਟੁੱਟਣ ਦੇਵੇਗਾ। ਇਨਸਾਫ ਕਰਤਾ ਸ਼ਾਹ ਨੂੰ ਨੌਕਰ ਚਾਕਰਾਂ ਉੱਤੇ ਇਸੇ ਤਰ੍ਹਾਂ ਗੁੱਸਾ ਹੋਣਾ ਚਾਹੀਦਾ ਹੈ ਜਿਵੇਂ ਪਿਤਾ ਪੁੱਤਰ 'ਤੇ ਹੁੰਦਾ ਹੈ। ਉਹ ਕਦੇ ਉਸ ਨੂੰ ਮਾਰਦਾ ਹੈ ਤਾਂ ਜੋ ਉਹ ਚੀਸ ਵੱਟੇ ਤੇ ਕਦੀ ਉਸ ਦੇ ਅੱਥਰੂ ਪੂੰਝਦਾ ਹੈ। ਜੇ ਤੂੰ ਨਰਮੀ ਕਰੇਂਗਾ, ਦੁਸ਼ਮਣ ਤਕੜੇ ਹੋ ਜਾਣਗੇ, ਤੇਰੇ ਗੁੱਸੇ ਵਿੱਚ ਆਉਣ ਨਾਲ ਉਹ ਬੇਵੱਸ ਰਹਿਣਗੇ। ਸੋ ਨਰਮੀ ਗਰਮੀ ਮਿਲੀ ਜੁਲੀ ਵਧੀਆ ਹੁੰਦੀ ਹੈ। ਇੱਦਾਂ ਦਾ ਬੰਦਾ ਜਰਾਹ ਵਾਂਗ ਚੀਰਾਂ ਦੇਣ ਤੇ ਮੱਲ੍ਹਮ ਲਾਉਣ ਵਾਲਾ ਹੁੰਦਾ ਹੈ। ਹੁਣ ਅੱਗੇ ਦਾ ਭਾਗ ਆਪਾਂ ਅਗਲੀ ਵੀਡੀਓ ਵਿੱਚ ਪੜ੍ਹਾਂਗੇ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।